ਚੁਪਹਿਰਾ ਸਾਹਿਬ ਕਰਨ ਵਾਲਿਓ, ਦੋ ਚੀਜ਼ਾਂ ਪੱਲੇ ਬੰਨ ਲਓ, ਤੁਹਾਡੀ ਜ਼ਿੰਦਗੀ ਚੜ੍ਹਦੀ ਕਲਾ 'ਚ ਹੋ ਜਾਏਗੀ। ਕਿਹੜੀ ਦੋ ਚੀਜ਼ਾਂ? ਜਿਹਦੀ ਦਿਸ਼ਾ ਸਹੀ ਹੋ ਗਈ ਨਾ, ਉਹਦੀ ਦਸ਼ਾ ਵੀ ਸਹੀ ਹੋ ਜਾਣੀ। ਜਿਹਦੀ ਦਿਸ਼ਾ ਖਰਾਬ, ਉਹਦੀ ਦਸ਼ਾ ਵੀ ਖਰਾਬ। ਜਿਹਦੀ ਦਿਸ਼ਾ ਸਹੀ, ਉਹਦੀ ਦਸ਼ਾ ਵੀ ਜੇ ਚਾਹੁੰਦੇ ਹੋ ਤੁਹਾਡੀ ਦਸ਼ਾ ਸਹੀ ਹੋ ਜਾਵੇ, ਜੇ ਚਾਹੁੰਦੇ ਹੋ ਤੁਹਾਡੇ ਜ਼ਿੰਦਗੀ ਦੀ ਹਾਲਾਤ ਵਧੀਆ ਹੋ ਜਾਵੇ, ਤੇ ਆਪਣੀ ਦਿਸ਼ਾ ਬਦਲ ਦਿਓ, ਆਪਣੀ ਡਾਇਰੈਕਸ਼ਨ ਬਦਲ ਦਿਓ।
ਸਹੀ।
ਆਪਣੀ ਡਾਇਰੈਕਸ਼ਨ ਗੁਰੂ ਰਾਮਦਾਸ, ਆਪਣੀ ਡਾਇਰੈਕਸ਼ਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਸਾਹਿਬ ਵੱਲ ਕਰ ਲਓ। ਚੇਤੇ ਰੱਖਿਓ, ਫਿਰ ਤੁਹਾਡੀ ਚਿੰਤਾ ਮੁੱਕ ਗਈ। ਜੇ ਦਿਸ਼ਾ ਤੁਹਾਡੀ ਚੁਪਹਿਰੇ ਸਾਹਿਬ ਵੱਲ ਹੋ ਗਈ ਤੇ ਯਾਦ ਰੱਖਿਓ, ਗੁਰੂ ਰਾਮਦਾਸ ਬਾਬਾ ਦੀਪ ਸਿੰਘ ਦਿਨ ਦੂਰ ਨਹੀਂ, ਤੁਹਾਡੇ ਜ਼ਿੰਦਗੀ ਦੀ ਦਸ਼ਾ ਵੀ ਬਦਲ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।